ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆ ਗਈ ਸੀ ਆਪਣੀ ਜੌਬ ਤੇ, ਤੇ ਮੈਂ ਆਂਦੀ ਨੇ ਸਭ ਤੋਂ ਪਹਿਲਾਂ ਕੌਫੀ ਬਣਾਈ ਹੋਈ ਹੈ ਕਿਉਂਕਿ ਮੇਰਾ ਗਲਾ ਵੀ ਖਰਾਬ ਹੈਗਾ। I don't know, ਪਤਾ ਨਹੀਂ ਮਿੱਤੀ ਇੱਕ ਦਿਨ ਮੇਰੇ ਗਲੇ ਨੂੰ ਕੁਛ ਹੋ ਜਾਂਦਾ ਹੈ ਲੋਕੋ ਜੀ। ਤੇ ਥੋੜਾ ਲੇਟ ਵੀ ਹੋ ਗਿਆ ਕਿਉਂਕਿ ਥੋੜੀ ਅਪਸੈਟ ਸੀ ਕੱਲ੍ਹ ਦੀ ਮੈਂ। ਤੇ ਬਸ ਇੱਦਾਂ ਦੀਆਂ ਗੱਲਾਂ ਬਾਤਾਂ, ਸਮਝ ਨਹੀਂ ਲੱਗਦੀ ਹੈਗੀ ਕਿਆ ਕਰਨਾ ਕਿਆ ਨਹੀਂ ਹੈ ਨਾ। ਬਸ busy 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 life. So busy ਹੋਣਾ ਚਾਹੀਦਾ ਬਾਹਰਲੇ ਮੁਲਕਾਂ ਦੇ ਵਿੱਚ, ਕੰਮ ਜ਼ਰੂਰੀ ਆ, ਕੰਮ ਤੇ ਪੇਪਰ, ਇਹ ਤੁਹਾਡੇ ਕੋਲ ਦੋ ਚੀਜ਼ਾਂ ਬਹੁਤ ਜ਼ਰੂਰੀ ਆ। ਹੁਣ ਤੁਹਾਨੂੰ ਪਤਾ ਹੈ ਕਿ ਕਿੰਨਾ ਔਖਾ ਹੋ ਗਿਆ ਹੈਗਾ ਆ ਸਾਰੇ ਪਾਸੇ, ਦੱਸ ਨਹੀਂ ਸਕਦੀ, ਸਾਰੇ ਪਾਸੇ ਬਹੁਤ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ, ਠੀਕ ਹੈ, ਬਾਹਰਲੇ ਮੁਲਕਾਂ ਦੇ ਵਿੱਚ। ਉਫ, ਕਿਆ ਕਰ ਸਕਦੇ ਹਾਂ। ਚਲੋ ਫਿਰ ਕੰਮ ਵੀ ਬਹੁਤ ਜ਼ਿਆਦਾ ਪਿਆ ਹੈਗਾ ਆ, ਠੀਕ ਹੈ। ਸੋ ਮੈਂ ਆਪਣੀ ਪਹਿਲਾਂ ਕੌਫੀ ਇੰਜੋਏ ਕਰਾਂ, ਫਿਰ ਮੈਂ ਬਾਅਦ 'ਚ ਕੰਮ। ਗੱਲ ਸ਼ੁਕਰ ਕਰਦੀ ਹਾਂ ਰੱਬ ਦਾ ਕਿ ਮੈਂ ਜਿੱਥੇ ਆਪਣੇ ਵਰਕ 'ਤੇ ਜਾਂਦੀ ਹਾਂ ਨਾ, ਮੈਨੂੰ ਹਮੇਸ਼ਾ ਕੌਫੀ ਮਿਲਦੀ ਆ ਜਾਂ ਚਾਹ ਮਿਲਦੀ ਆ, ਠੀਕ ਆ, ਵਿਦਆਊਟ ਕਹਿਣੇ ਤੋਂ। ਸੋ ਇਹ ਮੇਰੇ ਲਈ ਬਹੁਤ ਜ਼ਿਆਦਾ ਹੀ ਮਾਣ ਵਾਲੀ ਗੱਲ ਹੈ। ਗੋਰੀ ਬੀਬੀ ਦੀ ਕੁੜੀ ਨੇ ਬੁਆਏਫਰੈਂਡ ਨੇ ਦਿੱਤਾ ਹੈਗਾ ਵੈਲੈਂਟਾਈਨ ਡੇ ਦਾ ਗਿਫਟ, ਵੈਲੈਂਟਾਈਨ ਡੇ ਦੇ ਫਲਾਵਰ ਦਿੱਤੇ ਹੈਗੇ ਆ। ਹੁਣ ਮੇਰਾ ਕੰਮ ਫਿਨਿਸ਼ ਹੋ ਗਿਆ ਹੈਗਾ ਲੋਕੋ ਜੀ, ਤੇ ਹੁਣ ਮੈਂ ਆਪਣੇ ਘਰ ਚੱਲਿਆ ਹੈਗਾ ਆ। ਫਿਰ ਆਪਾਂ ਜਾਵਾਂਗੇ ਬਾਰਾਂ ਵਾਲੀ ਜੋਬ ਤੇ, ਠੀਕ ਹੈ ਲੱਗਾ ਜੀ।
ਕਿ ਜੀ ਮੈਂ ਆਪਣੀ ਜੋਬ ਤੋਂ ਆ ਗਈ ਸੀ, ਠੀਕ ਹੈ, ਤੇ ਹੁਣ ਮੈਂ ਕਾਫੀ ਰੱਖੀ ਆ ਬਣਾਣੀ, ਤੇ ਉਹ ਹੁਣ ਮੈਂ ਕੱਪੜੇ ਚੇਂਜ ਕਰੂੰਗੀ, ਠੀਕ ਹੈ, ਤੇ ਫਿਰ ਮੈਂ ਆਪਣੀ ਬਾਰਾਂ ਵਾਲੀ ਜੋਬ ਤੇ ਜਾਊਂਗੀ, ਠੀਕ ਹੈ। ਮੇਰੇ ਕੋਲ ਥੋੜਾ ਹੀ ਟਾਈਮ ਹੈਗਾ।
ਕੱਲ ਵੰਸ ਅਗੇਨ ਮੈਂ ਆਪਣੀ ਜੋਬ ਤੇ ਆ ਗਈ ਸੀ, ਬਾਰਾਂ ਵਾਲੀ ਬਾਰਾਂ ਵਜੇ ਵਾਲੀ ਜੋਬ ਤੇ ਆ ਗਈ ਸੀ। ਸੌਰੀ, ਮੈਂ ਘਰ ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਅਰਲੀ ਆਉਣਾ ਸੀਗਾ, ਕਿਉਂਕਿ ਤੁਹਾਨੂੰ ਪਤਾ ਸੀਗਾ, ਜਿੱਦਾਂ ਮੈਂ ਦੱਸਿਆ ਸੀਗਾ ਕਿ ਬੱਚੇ ਦਾ ਜਨਮ ਦਿਨ ਹੈਗਾ, ਗੋਰੇ ਬੱਚੇ ਦਾ, ਤੇ ਮੈਨੂੰ ਕੁਛ ਨਹੀਂ ਲੱਭਿਆ ਹੈਗਾ। ਮੈਂ ਸੱਚੀ ਗੱਲ ਦੱਸਾਂ, ਕਿਆ ਲੈਣਾ, ਕੱਪੜੇ ਵੀ ਇਹਨਾਂ ਕੋਲ ਬਹੁਤ ਹੈਗੇ ਆ ਹਨਾ, ਸਾਰਾ ਕੁਛ ਹੈਗਾ। ਸੋ ਮੈਂ ਹੁਣ ਇੱਥੇ ਲਿਬੋਸ ਸ਼ੋਪ ਹੈਗੀ ਆ, ਠੀਕ ਹੈ, ਸੋ ਮੈਂ ਉੱਥੋਂ ਲੈ ਕੇ ਆਈ ਹਾਂ ਕੱਪ, ਦੋ ਲੈ ਕੇ ਆਈ ਹਾਂ। ਮੈਂ ਕਿਹਾ ਚੱਲ ਦੋਨਾਂ ਬੱਚਿਆਂ ਨੂੰ ਹਨਾ ਹੁਣ ਤੇ ਇੱਕ ਇੱਕ ਦੇ ਦੂੰਗੀ। ਇਹ ਮੈਨੂੰ ਕੱਪ ਮਿਲੇ ਹੈਗੇ ਆ ਡੇਢ ਡੇਢ ਯੂਰੋ ਦੇ, ਡੇਢ ਡੇਢ ਯੂਰੋ ਦੇ ਕੱਪ ਮਿਲੇ ਹੈਗੇ ਆ, ਮਤਲਬ ਸਪੈਸ਼ਲ ਪ੍ਰਾਈਸ ਲੱਗਾ ਵਾ ਸੀਗਾ। ਸੋ ਹੁਣ ਮੈਂ ਬੇਕਰੀ ਜਾਊਂਗੀ, ਠੀਕ ਹੈ, ਉਹਨਾਂ ਲਈ ਕੁਛ ਮਠਿਆਈ ਨਾਲ ਲਿਆਉਂਗੀ, ਕੁਛ ਸਵੀਟ ਵਗੈਰਾ ਦਊਂਗੀ ਹੈ ਨਾ, ਜਾਂ ਉਹ ਲਾਈਕ ਕਰਦੇ ਆ ਡੋਨਟਸ ਵਗੈਰਾ ਲਾਈਕ ਕਰਦੇ ਆ ਜਾਂ ਕਰੂਐਸਨ, ਉਹ ਜਦੋਂ ਸਕੂਲ ਤੋਂ ਆਉਗੇ ਫਿਰ ਮੈਂ ਬੇਕਰੀ 'ਤੇ ਜਾਊਂਗੀ, ਉਹਨਾਂ ਉਹਨੂੰ ਉਹਨਾਂ ਨੂੰ ਦੇ ਦੂੰਗੀ ਹੈ ਨਾ, ਖਿਲਾ ਦੂੰਗੀ। ਹੋਰ ਮੈਂ ਇੱਥੋਂ ਕਿਆ ਦੇਵਾਂ, ਮੈਨੂੰ ਸਮਝ ਹੀ ਨਹੀਂ ਲੱਗਦਾ ਹੈਗਾ, ਸੋਰੀ ਹੈ ਨਾ, I really don't know ਮੈਂ ਕਿਆ ਦੇਵਾਂ, ਕਿਉਂਕਿ ਹੁਣ ਪਹਿਲਾਂ ਵਰਗਾ ਮਤਲਬ ਇੱਥੇ ਸਮਾਨ ਰਿਹਾ ਹੀ ਨਹੀਂ ਹੈਗਾ। ਮੈਂ ਸੱਚੀ ਗੱਲ ਦੱਸਾਂ, ਜਿੱਦਾਂ ਅੱਜ ਤੋਂ ਦਸ ਸਾਲ ਪਹਿਲਾਂ ਇੱਥੇ ਸਮਾਨ ਹੁੰਦਾ ਸੀਗਾ ਨਾ ਮਾਰਕੀਟਾਂ 'ਚ ਜਾਂ ਸ਼ੋਪਸ, ਜਿਹੜੀਆਂ ਸ਼ੋਪਸ ਸੀਗੀਆਂ ਇੱਥੇ ਵਧੀਆ, ਉਹ ਕਲੋਜ਼ ਹੋ ਗਈਆਂ, ਪਤਾ ਨਹੀਂ ਕਿਉਂ ਉਹ ਕਲੋਜ਼ ਹੋ ਗਈਆਂ। ਉੱਥੇ ਵਧੀਆ ਮਤਲਬ ਜਿੱਦਾਂ ਕਿਸੇ ਦਾ ਕੋਈ ਵੀ ਇੱਦਾਂ ਦਾ ਸੀਗਾ ਕੁਛ ਵੀ ਫੰਕਸ਼ਨ ਵਗੈਰਾ ਜਾਂ ਹੈ ਨਾ ਕੁਛ ਵੀ ਆਉਂਦਾ ਸੀਗਾ ਫੈਸਟੀਵਲ, ਆਪਾਂ ਉੱਥੋਂ ਸਮਾਨ ਲੈ ਆਉਂਦੇ ਹੁੰਦੇ ਸੀਗੇ ਤੇ ਚੀਪ ਹੈ ਨਾ, ਉੱਥੇ ਬਹੁਤ ਹੀ ਸਸਤਾ ਤੇ ਬਹੁਤ ਹੀ ਅੱਛਾ ਗਿਫਟ ਵਗੈਰਾ। ਤੇ ਹੁਣ ਉਹ ਮਤਲਬ ਸ਼ੋਪਸ ਸਾਰੀਆਂ ਕਲੋਜ਼ ਹੋ ਗਈਆਂ, ਹੁਣ ਤਾਂ ਬਸ ਉੱਟੜ ਟੁੱਟੜ ਹੀ ਹੈ ਇੱਥੇ। ਮੈਂ ਤੁਹਾਨੂੰ ਦੱਸਾਂ ਸਾਡੇ ਨਿਕੋਸੀਆ 'ਚ ਹੈ ਨਾ ਕੋਈ ਸ਼ੋਪ ਚੱਜ ਦੀ ਨਹੀਂ ਹੈਗੀ। ਮੈਂ ਦੱਸਾਂ ਇਸ ਬਾਰੇ, ਇਸ ਮੈਟਰ ਬਾਰੇ ਮੈਂ ਫਿਰ ਗੱਲ ਕਰੂੰਗੀ, ਠੀਕ ਹੈ। ਸੋ ਐਨੀਵੇ ਆਪਾਂ ਕੁਕਿੰਗ ਸਟਾਰਟ ਕਰ ਦਈਏ ਹੈ ਨਾ। ਅੱਜ ਫਿਰ ਅੱਗੇ ਨਾ ਬਣਾਉਣਾ ਹੈਗਾ ਸੁਬਲਾਕੀਆ ਫॉर ਬॉय। ਸੋ ਸਟਾਰਟ ਕਰਦੀ ਹਾਂ ਉਸ ਬੁਲਾਈਏ ਲੋਕੋ ਜੀ। ਸੋ
ਆ ਕੱਪੜੇ ਮੈਂ ਲੋਕੋ ਜੀ ਸੈਟਰਡੇ ਦੇ ਧੋਤੇ ਪਏ ਆ, ਗੋਰੇ ਭਾਜੀ ਨੇ ਕੱਪੜੇ ਨਹੀਂ ਚੱਕੇ ਹੈਗੇ। ਹੁਣ ਮੈਂ ਕੱਪੜਿਆਂ ਨੂੰ ਪਹਿਲਾਂ ਸਾ ਚੱਕਦੀ ਹਾਂ, ਫਿਰ ਹੋਰ ਦੁਬਾਰਾ ਵਾਸ਼ਿੰਗ ਮਸ਼ੀਨ 'ਚ ਪਾਉਂਦੀ ਹਾਂ। ਓਫੋ,
ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ ਤੇ ਹੁਣ ਬੱਚਿਆਂ ਨੂੰ ਲੈਣ ਜਾਊਂਗੀ, ਉਹਨਾਂ ਦੀ ਬੱਸ ਆ ਜਾਣੀ ਆ ਤੇ ਬਾਹਰ ਬਾਰਿਸ਼ ਵੀ ਹੋ ਰਹੀ ਹੈਗੀ ਆ। ਤੇ ਬਾਕੀ ਹੋਰ ਕੰਮ ਕਰਾਂ, ਹਜੇ ਕਾਫੀ ਕਲੀਨਿੰਗ ਕਰਨੇ ਨੂੰ ਪਈ ਆ ਲੋਕਾਂ ਜੀ।
ਏ ਮੀਂਹ ਵਰਦੇ ਚ ਬੱਚਿਆਂ ਨੂੰ ਲੈਣ ਚੱਲੀ ਆ, ਦੱਸ। ਹੋ ਇਹ ਵੀ ਜੱਜਾਂ ਡਿਊਟੀ ਆ, ਨੌਕਰੀ ਆ ਸਾਲੀ, ਕਿਆ ਕਰੀਏ ਲੋਕੋ ਜੀ। ਮੀਂਹ ਲੱਗ ਗਿਆ ਸਾਈਪਰਸ ਦੇ ਵਿੱਚ, ਸੌਣ ਦੀ ਝੜੀ ਨਹੀਂ ਲੱਗੀ, ਸੌਣ ਦੀ ਝੜੀ। ਤੂੰ ਵੀ ਅੱਜ ਕੋਠੇ ਉੱਤੇ, ਮੈਂ ਵੀ ਛੱਤ ਤੇ ਚੜ੍ਹੀ। ਹੋਰ ਮੈਨੂੰ ਤਾਂ ਇਹਨਾਂ ਵਿਚਾਰੇ ਨਿੰਬੂਆਂ ਦਾ ਆਈ ਜਾਂਦਾ ਰਹਿੰਦਾ ਹੋਂਕਾ ਵਾ, ਬੜਾ ਵਾ ਲੱਗਦਾ ਮੈਨੂੰ ਲੋਕੋ ਜੀ, ਮੈਂ ਕਿਆ ਦੱਸਾਂ। ਵਿਚਾਰੇ ਅੱਧੇ ਗਲ ਗਏ, ਅੱਧੇ ਸੜ ਗਏ। ਹੋਰ ਜੱਜਾਂ ਨੇ ਪੂਰੀ ਬਾਰਿਸ਼ ਹੁੰਦੀ ਆ। ਆ ਜਾ ਆ ਜਾ ਆ ਜਾ ਬਈ, ਐਦਾਂ ਲੱਗਦਾ ਜਿੱਦਾਂ ਰਾਤ ਪੈ ਗਈ ਹੁੰਦੀ ਆ ਲੋਕੋ ਜੀ। ਕੰਧ ਨੂੰ ਕਲੀਨ ਕਰੂੰਗੀ ਲੋਕੋ ਜੀ, ਹੁਣ ਮੈਂ ਗੈਸ ਨੂੰ ਕਲੀਨ ਕਰੂੰਗੀ very well. Sir
Work finish ਹੋ ਗਿਆ ਹੈਗਾ, ਸੋ ਮੈਂ ਹੁਣ ਆਪਣੇ ਘਰ ਚੱਲੀ। ਅੱਜ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ, ਮੈਂ ਦੱਸ ਨਹੀਂ ਸਕਦੀ ਹੈਗੀ। ਚਲੋ ਠੀਕ ਹੈ ਲੋਕੋ ਜੀ, ਆਪਾਂ ਕੱਲ ਮਿਲਦੇ ਹਾਂ ਇੱਕ ਨਵੀਂ ਲਾਈਫ ਦੇ ਨਾਲ, ਠੀਕ ਹੈ। ਜਦ ਤੱਕ ਦੇ ਲਈ bye bye and God bless you all.